ਸਤਿ ਸ਼੍ਰੀ ਅਕਾਲ ਜੀ, ਆ ਗਏ ਜੀ ਅਸੀਂ ਆਪਣੀ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਬਣਾਵਾਂਗੇ ਫੁੱਲ। ਇਹ ਜਿਹੜਾ ਫੁੱਲ ਵਾ, ਇਹ ਪੂਰਾ ਫੁੱਲ ਦੀ ਵੀਡੀਓ ਜਿਹੜੀ ਮੈਂ ਪਾਉਂਗੀ ਥੋੜ੍ਹੀ ਥੋੜ੍ਹੀ ਕਰਕੇ। ਅਤੇ ਇਹ ਜਿਹੜਾ ਮੇਰਾ ਆਪਣਾ ਸੂਟ ਆ, ਜਿਹਦੇ ਉੱਤੇ ਮੈਂ ਜਿਹੜਾ ਇਹ ਪੈਟਰਨ ਜਿਹਾ ਬਣਾਇਆ। ਪਹਿਲਾਂ ਪੈਟਰਨ ਕਿਸ ਤਰ੍ਹਾਂ ਬਣਾਉਣਾ, ਟਰੇਸ ਕਿਸ ਤਰ੍ਹਾਂ ਕਰਨਾ ਫੁੱਲ ਨੂੰ, ਇਹ ਮੈਂ ਪਿੱਛੇ ਵੀਡੀਓ ਵਿੱਚ ਪਾਇਆ। ਆਪਣੇ ਵੱਲੋਂ ਤਾਂ ਜਿਹੜਾ ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਜਿਹੜਾ ਪੂਰੀ ਤਰ੍ਹਾਂ ਸਮਝ ਲੱਗ ਸਕੇ ਜਿਹੜਾ ਵੀ ਵੀਡੀਓ ਵੇਖਦਾ। ਅਤੇ ਇਹ ਸਿਲਾਈ ਮਸ਼ੀਨ ਵਾ ਨੋਰਮਲ, ਇਹ ਜਿਹੜੇ ਨੀਚੇ ਪੈਰ ਲੱਗੇ ਹੁੰਦੇ ਉਸ ਤਰ੍ਹਾਂ ਨਹੀਂ, ਇਹ ਜਿਹੜਾ ਗੋਲ ਜਿਹਾ ਪਹੀਆ ਵਾ ਉਹਦੇ ਨਾਲ ਜਿਹੜੀ ਇਸ ਤਰ੍ਹਾਂ ਕਢਾਈ ਕੀਤੀ ਜਾਂਦੀ ਆ। ਪਿੱਛਿਓਂ ਜਿਹੜੇ ਪਿੱਛੇ ਮੈਂ ਕਈ ਵੀਡੀਓ ਦੇ ਵਿੱਚ ਜਿਹੜਾ ਮੈਂ ਨੇੜਿਓਂ ਦੀ ਵੀ ਦੱਸਿਆ। ਅਤੇ ਇਸੇ ਤਰ੍ਹਾਂ ਜਿਹੜੇ ਆ ਟਾਂਕੇ ਆਪਾਂ ਲਾਉਣੇ ਆ। ਅਤੇ ਜੇਕਰ ਜਿਸ ਤਰ੍ਹਾਂ ਵੇਖੋ ਵੀ ਇਹਦੀ ਲੰਬੀ ਚੀਜ਼ ਵਾ ਕਾਫੀ, ਜਿਹੜੀ ਚੀਜ਼ ਫੁੱਲ ਦੀ ਲੰਬਾਈ ਜ਼ਿਆਦਾ, ਉੱਥੇ ਮੈਂ ਦੋ ਤੋਂ ਤਿੰਨ ਟਾਂਕੇ ਵੀ ਲਾ ਲੈਂਦੀ ਹਾਂ। ਜੇ ਅਸੀਂ ਹਰ ਇੱਕ ਤੋਪੇ ਦੇ ਵਿੱਚ ਜਿਹੜੇ ਦੋ ਟਾਂਕੇ ਲਾਵਾਂਗੇ, ਇਹਦੇ ਨਾਲ ਸਫਾਈ ਵੀ ਜ਼ਿਆਦਾ ਆਉਂਦੀ ਆ। ਅਤੇ ਇੱਕ ਜਦੋਂ ਅਸੀਂ ਕੱਪੜੇ ਨੂੰ ਆਪਣਾ ਧੋਵਾਂਗੇ ਕਿਸੇ ਵੀ ਤਰ੍ਹਾਂ 'ਤੇ ਜਿਹੜੀ ਇਹ ਕਢਾਈ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਜੇ ਅਸੀਂ ਲੰਬੇ ਲੰਬੇ ਜਿਹੜੇ ਟਾਂਕੇ ਲਾਉਂਦੇ ਜਾਵਾਂਗੇ ਵੀ ਛੇਤੀ ਮੁੱਕ ਜਾਵੇ ਜਾਂ ਕਿਸ ਤਰ੍ਹਾਂ, ਸਫਾਈ ਤਾਂ ਉਵੇਂ ਫਰੇਮ ਵਿੱਚ ਲੱਗਿਆ ਉਦੋਂ ਲੱਗੂਗੀ ਕਿ ਸਫਾਈ ਆਉਂਦੀ ਆ, ਪਰ ਬਾਅਦ ਵਿੱਚ ਉਹ ਜਿਹੜਾ ਲੰਬਾ ਤੋਪਾ ਹੀ ਲਾਵਾਂਗੇ, ਵਿੱਚ ਟਾਂਕਾ ਨਾ ਲਾਵਾਂਗੇ ਅਤੇ ਉਹ ਫਿਰ ਫੁੱਲਿਆ ਫੁੱਲਿਆ ਜਿਹਾ ਹੋ ਜਾਂਦਾ ਅਤੇ ਵੇਖਣ ਨੂੰ ਵੀ ਗੰਦਾ ਲੱਗਦਾ ਜਦੋਂ ਫਰੇਮ ਲਾ ਦਾਂਗੇ। ਇਸ ਕਰਕੇ ਟਾਂਕੇ ਜਿੰਨੀ ਵੀ ਲੰਬਾਈ ਆ, ਦੋ ਤੋਂ ਤਿੰਨ ਟਾਂਕੇ ਲੱਗ ਜਾਣ ਤਾਂ ਸਾਰਿਆਂ ਨੂੰ ਵਧੀਆ, ਸਫਾਈ ਬਾਹਲੀ ਜ਼ਿਆਦਾ ਆਉਂਦੀ ਹੈ ਅਤੇ ਪੀਟਵੀਂ ਜਿਹੀ ਕਢਾਈ ਹੋ ਜਾਂਦੀ ਹੈ। ਜਿਸ ਤਰ੍ਹਾਂ ਮਰਜ਼ੀ ਇਹਨੂੰ ਧੋਵੋ ਅਤੇ ਕੱਪੜਾ ਜਿਹੜਾ ਫਟ ਜੂਗਾ, ਪਰ ਇਹ ਜਿਹੜੀ ਕਢਾਈ ਖਰਾਬ ਨਹੀਂ ਹੋਊਗੀ।
ਪਤਾ ਮੈਨੂੰ, ਛੱਡ, ਮੈਨੂੰ ਸਾਰਾ ਪਤਾ।
ਇਸ ਤਰ੍ਹਾਂ ਵੇਖੋ, ਜਿੰਨਾ ਵੀ ਲ ਲੰਬਾ ਟਾਂਕਾ ਵਾ, ਉਨੇ ਜ਼ਿਆਦਾ ਵਿੱਚ ਟ ਟਾਂਕੇ ਲੱਗ ਜਾਣ ਤਾਂ ਵਧੀਆ ਜ਼ਿਆਦਾ ਸਫਾਈ ਆਉਂਦੀ।
ਵੀਡੀਓ ਕਰ ਲੈਣੀ।
ਭਾਵੇਂ ਦੋ ਤੋਂ ਤਿੰਨ ਟਾਂਕੇ ਲਾ ਲਓ, ਪਰ ਲਾਵੋ ਜ਼ਰੂਰ, ਇਹਦੇ ਨਾਲ ਓਨਾ ਜ਼ਿਆਦਾ ਸਫਾਈ ਆਉਂਦੀ ਆ। ਇਸ ਤਰ੍ਹਾਂ ਜਿਹੜਾ ਗੋਲ ਜਿਹਾ ਚੱਕਰ ਆ, ਜਿਹੜੇ ਪਾਸੇ ਆਪਾਂ ਬੈਸ ਬੈਠਦੇ ਹੁੰਦੇ ਹਾਂ, ਉਸ ਪਾਸੇ ਵੱਲ ਨੂੰ ਜਿਹੜਾ ਉਹਨੂੰ ਬਸ ਘੁਮਾਈ ਜਾਣਾ, ਬਸ ਉਹਨੂੰ ਘੁਮਾਈ ਜਾਣਾ ਵਾ, ਉਹਨੂੰ ਬਸ ਉੱਥੇ ਕੀ ਰੱਖਣਾ ਕਿ ਜਿੱਥੇ ਅਸੀਂ ਸੂਈ ਦਾ ਟਾਂਕਾ ਲਾਉਣਾ। ਬਾਕੀ ਸਾਰੀ ਗੱਲ ਜਿਹੜੀ ਆ ਫਰੇਮ 'ਤੇ ਆ ਜਾਂਦੀ ਆ, ਫਰੇਮ ਨੂੰ ਅੱਗੇ ਪਿੱਛੇ ਕਰਨਾ ਅਤੇ ਇਹਦੇ ਨਾਲ ਹੀ ਸਾਰਾ ਜਿਹੜੀ ਫੁੱਲ ਬਣਦਾ ਵਾ। ਬਾਕੀ ਗੋਲ ਚੱਕਰੀ ਤੋਂ ਵੀ ਅਸੀਂ ਘੁਮਾਈ ਜਾਣੀ ਆ ਅਤੇ ਬਸ ਛੇਤੀ ਫੁੱਲ ਬਣ ਜਾਂਦਾ, ਬਾਹਲੀ ਬਾਹਲਾ ਟਾਈਮ ਨਹੀਂ ਜਿਹੜਾ ਲੱਗਦਾ।
ਇੱਕ ਮਿੰਟ, ਚਾਰ ਪੰਜ ਸਕਿੰਟ।
ਅਤੇ ਇੱਥੇ ਡਬਲ ਸ਼ੇਡ ਜਿਹੜਾ ਹੁਣ ਬਣਾਉਣ ਡਈ ਹਾਂ। ਇਹਦੇ ਵਿੱਚ ਵੇਖੋ, ਜਿਹੜਾ ਅਸੀਂ ਡਬਲ ਸ਼ੇਡ ਬਣਾਉਂਦੇ ਹਾਂ, ਉਹਦੀ ਜਿਹੜੀ ਆ ਨੀਚੇ ਵਾਲੀ ਜਗ੍ਹਾ, ਇਹ ਜਿਹੜੀ ਗੋਲ ਜਿਹੀ ਬਿੰਦੀ ਬਣਾਉਣੀ, ਉੱਥੇ ਵਾਲੀ ਜਗ੍ਹਾ 'ਤੇ ਜਿਹੜਾ ਤੇ ਥਾਂ ਥੋੜ੍ਹਾ ਹੁੰਦਾ ਅਤੇ ਉੱਪਰ ਵਾਲੀ ਜਗ੍ਹਾ 'ਤੇ ਜਿਹੜਾ ਜ਼ਿਆਦਾ ਹੁੰਦਾ। ਅਤੇ ਇਸ ਤਰ੍ਹਾਂ ਟਾਂਕੇ ਜਿਹੜੇ ਲਾਉਂਦੇ ਜਾਣੇ। ਇੱਥੇ ਡਬਲ ਸ਼ੇਡ ਜਿਹੜਾ ਫੁੱਲ ਵਾ ਦੋਨਾਂ ਰੰਗਾਂ ਦਾ, ਉਹ ਮੈਂ ਬਣਾਇਆ।
ਸਾਰੀ ਇੱਦਾਂ ਬਣਾਉਣੀ?
ਇਹ ਜਿਹੜਾ ਮਸ਼ੀਨ ਦਾ ਗੋਲ ਜਿਹਾ ਸ ਸਰਕਲ ਜਿਹਾ, ਬਸ ਇਹਨੂੰ ਆਪਣੀ ਵੱਲ ਇਸੇ ਤਰ੍ਹਾਂ ਹੀ ਜਿਹੜਾ ਘੁਮਾਈ ਜਾਣਾ ਅਤੇ ਨੀਚੇ ਫਰੇਮ ਨੂੰ ਹਿਲਾਈ ਜਾਣਾ ਅਤੇ ਬਹੁਤ ਹੀ ਸੌਖਾ। ਪਹਿਲਾਂ ਕਿਸੇ ਵੀ ਚੀਜ਼, ਰਫ ਜਿਹੀ ਚੀਜ਼, ਰਫਾ ਜਿਹਾ ਕੱਪੜਾ ਲੈ ਕੇ ਉਹਦੇ 'ਤੇ ਅਸੀਂ ਬਣਾ ਸਕਦੇ ਹਾਂ। ਕੋਈ ਵੀ ਹੱਥ ਦੇ ਨਾਲ, ਪੈਨਸਲ ਦੇ ਨਾਲ, ਪੈਨ ਪੈਨਸਲ ਨਾਲ, ਕਿਸ ਤਰ੍ਹਾਂ ਵੀ ਫੁੱਲ ਨੂੰ ਮਾੜਾ ਮੋਟਾ ਜਿਹਾ ਟਰੇਸ ਕਰਕੇ ਜਿਸ ਤਰ੍ਹਾਂ ਦਾ ਵੀ ਬਣਦਾ।
ਇਹ ਬਹੁਤ ਵਧੀਆ ਇਹਦੇ ਨਾਲ ਵਰਕ ਹੁੰਦਾ ਵਾ, ਬਿਲਕੁਲ ਖਰਾਬ ਨਹੀਂ ਹੁੰਦਾ ਅਤੇ ਕੋਈ ਪਛਾਣ ਨਹੀਂ ਸਕਦਾ ਕਿ ਇਹ ਜਿਹੜੀ ਆ ਇਹ ਦੂਸਰੀ ਕਢਾਈ ਆ ਮਸ਼ੀਨ ਵਾਲੀ ਕਿ ਹੱਥ ਵਾਲੀ ਮਸ਼ੀਨ ਵਾਲੀ ਕਢਾਈ ਆ। ਅਤੇ ਅਸੀਂ ਆਪਣੀ ਆਪਣੇ ਸੂਟ 'ਤੇ ਕਿਸੇ ਵੀ ਚੀਜ਼ ਦੇ ਉੱਤੇ ਪੂਰੀ ਰੀਝ ਦੇ ਨਾਲ ਚੀਜ਼ ਬਣਾ ਸਕਦੇ ਹਾਂ। ਇੱਕ ਫੁੱਲ ਜਿਹੜਾ ਵਾ ਡਬਲ ਸ਼ੇਡ ਹੋ ਗਿਆ ਅਤੇ ਦੂਸਰਾ ਫੁੱਲ ਜਿਹੜਾ ਵਾ ਬਣਾਉਣ ਦੀ ਇਸੇ ਤਰ੍ਹਾਂ ਹੀ ਬਣ ਜਾਂਦਾ, ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦਾ ਵਾ। ਬਾਹਲਾ ਟਾਈਮ ਨਹੀਂ ਲੱਗਦਾ, ਹੱਥ ਦੇ ਨਾਲ ਤੇ ਜੇ ਟਾਈਮ ਲੱਗਦਾ, ਪਰ ਇਹ ਮਸ਼ੀਨ ਦੇ ਨਾਲ ਛੇਤੀ ਹੋ ਜਾਂਦਾ। ਜੇ ਥੋੜ੍ਹਾ ਜਿਹਾ ਲੱਗੇ ਕਿ ਧਾਗਾ ਨੀਚਿਓਂ ਚਿੱਟਾ ਜਿਹਾ ਆਉਂਦਾ ਫਿਰਕੀ ਦੇ ਵਿੱਚੋਂ, ਅਤੇ ਬਖਾ ਜਿਹੜਾ ਥੋੜ੍ਹਾ ਜਿਹਾ ਵੱਡਾ ਕਰ ਲੈਣਾ ਅਤੇ ਉਹਦੇ ਨਾਲ ਆਟੋਮੈਟਿਕ ਹੀ ਜਿਹੜਾ ਫਿਰ ਸਫਾਈ ਆਉਣ ਲੱਗ ਜਾਂਦੀ, ਧਾਗਾ ਨੀਚਿਓਂ ਨਹੀਂ ਆਉਂਦਾ। ਕਈ ਵਾਰ ਕਸਮਾਂ ਜਿਹਾ ਥੱਲੇ ਆਉਣ ਲੱਗ ਜਾਂਦਾ ਫਿਰਕੀ 'ਚੋਂ। ਇਸੇ ਤਰ੍ਹਾਂ ਹੀ ਬਸ ਟਾਂਕੇ ਲਾਉਂਦੇ ਜਾਣਾ ਅਤੇ ਫੁੱਲ ਬਣ ਜਾਂਦਾ। ਅਤੇ ਇਸ ਤਰ੍ਹਾਂ ਦਾ ਫੁੱਲ ਜਿਹੜਾ ਬਣ ਕੇ ਤਿਆਰ ਹੋ ਗਿਆ। ਬਹੁਤ ਸੋਹਣਾ ਸੂਟ ਜਿਹੜਾ ਬਣ ਜਾਂਦਾ। ਅਸੀਂ ਘਰੇ ਹੀ ਬਿਨਾਂ ਕਿਸੇ ਖਰਚੇ ਤੋਂ, ਸਿਰਫ ਇੱਕ ਰੀਲ ਦਾ ਖਰਚਾ ਹੁੰਦਾ ਅਤੇ ਬਾਕੀ ਮਸ਼ੀਨ ਸਾਰਿਆਂ ਕੋਲੋਂ ਨਹੀਂ ਹੁੰਦੀ। ਇਹ ਪੱਤੀਆਂ ਜਿਹੜੀਆਂ ਇਸ ਤਰ੍ਹਾਂ ਪਾਤੀਆਂ ਅਤੇ ਜੇ ਕਿਸੇ ਨੂੰ ਫਿਰ ਵੀ ਨਾ ਪਤਾ ਲੱਗੂ ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਲਿਓ। ਅਤੇ ਇਸ ਤਰ੍ਹਾਂ ਦਾ ਫੁੱਲ ਅਸੀਂ ਕਿਸੇ ਵੀ ਤਰ੍ਹਾਂ ਦਾ ਸੂਟ, ਕਿਸੇ ਕੋਈ ਵੀ ਚੀਜ਼ ਹੋਵੇ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਕੱਪੜਾ ਕਿਸ ਤਰ੍ਹਾਂ ਦਾ ਵੀ ਹੋਵੇ, ਕੋਟਨ ਦਾ ਹੋਵੇ, ਕਰੇਪ ਦਾ ਹੋਵੇ, ਸਿਲਕ ਦਾ ਹੋਵੇ, ਅਤੇ ਬਹੁਤ ਸੋਹਣਾ ਫੁੱਲ ਜਿਹੜਾ ਬਣ ਕੇ ਤਿਆਰ ਹੋ ਜਾਂਦਾ।